ਪਿਛਲੇ ਚਾਰ ਸਾਲਾਂ ਤੋਂ ਕਰੀਬ ਪੰਜ ਵਾਰਡ ਪੀਣ ਵਾਲੇ ਪਾਣੀ ਦੀ ਸਮੱਸਿਆ ਨਾਲ ਜੂਝ ਰਹੇ ਨੇ ਅਤੇ ਇਸ ਦਾ ਮੁੱਖ ਕਾਰਨ ਇਹਨਾਂ ਵਾਰਡਾਂ ਨੂੰ ਪੀਣ ਵਾਲੇ ਪਾਣੀ ਦੀ ਸਪਲਾਈ ਕਰਨ ਵਾਲੀਆਂ ਟਿਊਬਾਂ ਦੀ ਮਾੜੀ ਹਾਲਤ ਹੈ। ਦੱਸ ਦੇਈਏ, ਵਾਰਡ ਦੇ ਲੋਕਾਂ ਅਤੇ ਨਿਗਮ ਅਧਿਕਾਰੀਆਂ ਦੀ ਜ਼ੋਰਦਾਰ ਮੰਗ ਹੈ ਕਿ ਇੱਥੇ ਨਗਰ ਨਿਗਮ ਵੱਲੋਂ ਹੁਣ ਤੀਹ ਲੱਖ ਰੁਪਏ ਦੀ ਲਾਗਤ ਨਾਲ ਨਵੀਂ ਟਿਊਬ ਦਾ ਨਿਰਮਾਣ ਕੀਤਾ ਗਿਆ ਹੈ ਅਤੇ ਅਗਲੇ ਦਿਨਾਂ ਵਿੱਚ ਇਸ ਟਿਊਬ ਦੇ ਉਦਘਾਟਨ ਤੋਂ ਬਾਅਦ ਲੋਕਾਂ ਨੂੰ ਪੀਣ ਵਾਲਾ ਸਾਫ਼ ਪਾਣੀ ਦੀ ਜਿਹੜੀ ਸਪਲਾਈ ਹੈ, ਉਹ ਉਸ ਕਰਕੇ ਵੱਡੀ ਸਮੱਸਿਆ ਤੋਂ ਰਾਹਤ ਜਿਹੜੀ ਹੈ ਉਹ ਮਿਲੇਗੀ। ਇਸ ਗੱਲ ਦਾ ਜ਼ਿਕਰ ਜਿਹੜਾ ਅੱਜ ਪਠਾਨਕੋਟ ਨਗਰ ਨਿਗਮ ਦੇ ਮੇਅਰ ਪੰਨਾ ਲਾਲ ਭਾਟੀਆ ਨੇ ਉਪਰੋਕਤ ਪੰਜ ਵਾਰਡਾਂ ਦੇ ਨਾਮ ਅਧਿਕਾਰੀਆਂ ਨਾਲ ਪ੍ਰੈਸ ਕਾਨਫਰੰਸ ਦੇ ਦੌਰਾਨ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਹੈ। ਉਹਨਾਂ ਦੱਸਿਆ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਉਕਤ ਟਿਊਬਵੈੱਲ ਦੀ ਖਸਤਾ ਹਾਲਤ ਜਿਹੜੀ ਹੈ, ਉਸ ਦੇ ਕਾਰਨ ਵਾਰ-ਵਾਰ ਪੀਣ ਵਾਲੇ ਪਾਣੀ ਦੀ ਸਪਲਾਈ ਵਿੱਚ ਦਿੱਕਤ ਆ ਰਹੀ ਸੀ ਅਤੇ ਇਸ ਕਾਰਨ ਵਾਰਡ ਨੰਬਰ ਤੇਰਾਂ, ਚੌਦਾਂ, ਵੀਹ, ਇੱਕੀ ਅਤੇ ਬਾਈ ਦੇ ਲੋਕ ਪ੍ਰਭਾਵਿਤ ਹੋ ਰਹੇ ਸਨ। ਇਸ ਸੰਬੰਧੀ ਨਗਰ ਨਿਗਮ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਜਾਣੂ ਕਰਵਾਇਆ ਗਿਆ। ਇਸ ਤੋਂ ਬਾਅਦ ਇਸ ਲਈ ਫੰਡ ਜਾਰੀ ਕਰਕੇ ਇਸ ਟਿਊਬ ਦੀ ਨਵੀਂ ਉਸਾਰੀ ਦਾ ਕੰਮ ਤੁਰੰਤ ਪ੍ਰਭਾਵ ਨਾਲ ਸ਼ੁਰੂ ਕਰ ਦਿੱਤਾ ਗਿਆ ਹੈ ਅਤੇ ਅੱਜ ਇਹ ਟਿਊਬ ਤੀਹ ਲੱਖ ਰੁਪਏ ਦੀ ਲਾਗਤ ਨਾਲ ਨਵੀਂ ਉਸਾਰੀ ਵਜੋਂ ਤਿਆਰ ਹੋ ਗਈ ਹੈ ਤੇ ਜਲਦੀ ਹੀ ਇਸ ਦਾ ਉਦਘਾਟਨ ਜਿਹੜਾ ਹੈ ਉਹ ਕੀਤਾ ਜਾਵੇਗਾ, ਜਿਸ ਤੋਂ ਬਾਅਦ ਲੋਕਾਂ ਨੂੰ ਸਹੂਲਤਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ ਤੇ ਪੀਣ ਵਾਲੇ ਪਾਣੀ ਦੀ ਸਪਲਾਈ ਠੀਕ ਨਾ ਹੋਣ ਦੀ ਸਮੱਸਿਆ ਤੋਂ ਤੁਹਾਨੂੰ ਪੂਰੀ ਰਾਹਤ ਜਿਹੜੀ ਹੈ ਉਹ ਮਿਲ ਸਕੇਗੀ। ਉਹਨਾਂ ਕਿਹਾ ਕਿ ਨਗਰ ਨਿਗਮ ਲੋਕਾਂ ਨੂੰ ਬੁਨਿਆਦੀ ਸਹੂਲਤਾਂ ਪ੍ਰਦਾਨ ਅਤੇ ਉਹਨਾਂ ਦੀਆਂ ਸਮੱਸਿਆਵਾਂ ਦੇ ਹੱਲ ਸਮੇਂ ਸਿਰ ਕੰਮ ਕਰਨ ਲਈ ਜਿਹੜੀ ਹੈ ਉਹ ਵਚਨਬੱਧ ਹੈ। ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਮੌਜੂਦ ਡਿਪਟੀ ਮੇਅਰ ਅਤੇ ਹੋਰ ਵੀ ਜਿਹੜੀ ਜਾਨੀ ਮਾਨੀ ਹਸਤੀਆਂ ਨੇ, ਉਹਨਾਂ ਨੇ ਇਸ ਗੱਲ ਦੀ ਅ, ਜਿਹੜੀ ਹੈ ਉਹ ਪੁਸ਼ਟੀ ਕੀਤੀ ਹੈ।
ਮੈਨੂੰ ਅੱਜ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ, ਕਿਉਂਕਿ ਮੇਰੇ ਕੌਂਸਲਰ ਸਾਥੀਆਂ ਦੀ ਬੜੀ ਪੁਰਾਣੀ ਜਿਹੜੀ ਇੱਕ ਮੰਗ ਸੀਗੀ ਟਿਊਬਵੈੱਲ ਦੀ, ਅੱਜ ਉਹ ਪੂਰੀ ਹੋਣ ਜਾ ਰਹੀ ਹੈ। ਮੈਨੂੰ ਇਹ ਦੱਸਣ ਦੇ ਵਿੱਚ ਅੱਜ ਮੈਂ ਅਤੀ ਉਤਸ਼ਾਹ 'ਚ ਹਾਂ, ਕਿਉਂਕਿ ਜਿਹੜਾ ਟਿਊਬਵੈੱਲ ਇੱਕ ਪੁਰਾਣਾ ਐਸਡੀਐਮ ਕੋਰਟ ਦੇ ਰੈਜ਼ੀਡੈਂਸ ਦੀ ਬੈਕ ਸਾਈਡ 'ਤੇ, ਜਿਹੜਾ ਕਿ ਭਦਰੋਏ ਦੇ ਵਿੱਚ ਹੈ, ਉਹ ਉਹ ਲਗਭਗ ਤਿਆਰ ਹੋ ਚੁੱਕਿਆ, ਕਿਉਂਕਿ ਮੇਰੇ ਸਾਥੀਆਂ ਦੀ, ਸਾਡੇ ਯੁਗਲ ਜੀ ਕੌਂਸਲਰ ਨੇ, ਸਾਡੇ ਗਣੇਸ਼ ਮਹਾਜਨ ਜੀ ਕੌਂਸਲਰ ਸਾਥੀ ਨੇ, ਸਾਡੇ ਡਿਪਟੀ ਮੇਅਰ ਅਜੇ ਜੀ ਨੇ, ਬਬਲੀ ਜੀ ਨੇ, ਜਿੰਨੀ ਜੀ ਨੇ, ਕਿਉਂਕਿ ਇਹਨਾਂ ਦੇ ਇਲਾਕਿਆਂ ਦੇ ਵਿੱਚ ਪਾਣੀ ਦੀ ਬਹੁਤ ਤੰਗੀ ਸੀਗੀ ਔਰ ਮੈਨੂੰ ਲੱਗਦਾ ਵੀ ਹੁਣ ਉਹ ਜਿਹੜੀ ਤੰਗੀ ਹੈ ਇਹਨਾਂ ਦੀ ਦੂਰ ਹੋਣ ਜਾ ਰਹੀ ਹੈ, ਕਿਉਂਕਿ ਟਿਊਬਵੈੱਲ ਲਗਭਗ ਸਾਡਾ ਲੱਗ ਕੇ ਤਿਆਰ ਹੋ ਚੁੱਕਿਆ ਔਰ ਇੱਕ ਦੋ ਦਿਨ ਦੇ ਵਿੱਚ ਹੀ ਅਸੀਂ ਉਸ ਟਿਊਬਵੈੱਲ ਨੂੰ ਚਾਲੂ ਕਰਨ ਜਾ ਰਹੇ ਹਾਂ। ਕਿਉਂਕਿ ਉਸ ਇਲਾਕੇ ਦੇ ਵਿੱਚ ਜਿਸ ਤਰ੍ਹਾਂ ਵਾਰਡ ਨੰਬਰ ਤੇਰਾਂ ਹੈ, ਵਾਰਡ ਨੰਬਰ ਚੌਦਾਂ ਹੈ, ਵਾਰਡ ਨੰਬਰ ਇੱਕੀ ਹੈ, ਵਾਰਡ ਨੰਬਰ ਵੀਹ ਹੈ, ਵਾਰਡ ਨੰਬਰ ਬਾਈ ਹੈ, ਇਹਨਾਂ ਇਲਾਕਿਆਂ ਦੇ ਵਿੱਚ ਪਾਣੀ ਦੀ ਬਹੁਤ ਤੰਗੀ ਸੀਗੀ ਔਰ ਇਹਨਾਂ ਕੌਂਸਲਰਾਂ ਦੇ ਅਣਥੱਕ ਪ੍ਰਯਾਸਾਂ ਨਾਲ, ਕਿਉਂਕਿ ਇਹਨਾਂ ਨੇ ਬਹੁਤ ਵਾਰ ਮੈਨੂੰ ਲੈਟਰਾਂ ਦਿੱਤੀਆਂ, ਲਿਖ ਕੇ ਦਿੱਤਾ, ਲੋਕਾਂ ਨੇ ਵੀ, ਉੱਥੋਂ ਦੇ ਲੋਕਾਂ ਨੇ ਵੀ ਮੇਰੇ ਆਫਿਸ 'ਚ ਬਹੁਤ ਵਾਰ ਆ ਕੇ ਮੈਨੂੰ ਕਿਹਾ ਔਰ ਮੈਂ ਇਹਨਾਂ ਨੂੰ ਦੱਸਦੇ ਹੋਏ ਆਪਣੇ ਸਾਥੀਆਂ ਨੂੰ ਮੈਨੂੰ ਖੁਸ਼ੀ ਹੋਣ ਡਈ ਹੈ ਵੀ ਅੱਜ ਉਹ ਟਿਊਬਵੈੱਲ ਜਿਹੜਾ ਲਗਭਗ ਤਿਆਰ ਹੋ ਚੁੱਕਿਆ ਔਰ ਇੱਕ ਦੋ ਦਿਨ ਦੇ ਵਿੱਚ ਇੱਕ ਦੋ ਦਿਨ ਦੇ ਵਿੱਚ ਹੀ ਉਹ ਟਿਊਬਵੈੱਲ ਜਿਹੜਾ ਅਸੀਂ ਚਾਲੂ ਹਾਲਤ ਦੇ ਵਿੱਚ ਕਰਨ ਜਾ ਰਹੇ ਹਾਂ।
ਕਿੰਨੇ ਦੀ ਲਾਗਤ ਨਾਲ ਤਿਆਰ ਹੋਇਆ?
ਲਗਭਗ ਤੀਹ ਲੱਖ ਦੀ ਲਾਗਤ ਦੇ ਨਾਲ ਉਹ ਤਿਆਰ ਹੋਇਆ ਜੀ। ਔਰ ਮੈਂ ਸਮਝਦਾ ਵੀ ਉਸ ਇਲਾਕੇ ਦੀ ਜਿਹੜੀ ਬੜੀ ਪੁਰਾਣੀ ਮੰਗ ਸੀਗੀ ਮੇਰੇ ਸਾਥੀਆਂ ਵੱਲੋਂ, ਉਹ ਪੂਰੀ ਹੋਣ ਜਾ ਰਹੀ ਹੈ, ਕਿਉਂਕਿ ਉੱਥੇ ਪਾਣੀ ਦੀ ਬਹੁਤ ਤੰਗੀ ਸੀ ਔਰ ਹੁਣ ਬਹੁਤ ਜਲਦੀ ਉਸ ਇਲਾਕੇ ਨੂੰ ਪਾਣੀ ਦੀ ਤੰਗੀ ਜਿਹੜੀ ਹੈ ਦੂਰ ਹੋ ਜਾਏਗੀ। ਉੱਥੋਂ ਦੇ ਇਲਾ- ਇਲਾਕਾ ਵਾਸੀਆਂ ਨੂੰ ਪਾਣੀ ਦੀ ਬਹੁਤ ਜਿਹੜੀ ਕਿੱਲਤ ਸੀਗੀ, ਉਹ ਖਤਮ ਹੋ ਜਾਏਗੀ, ਦੂਰ ਹੋ ਜਾਏਗੀ। ਔਰ ਮੈਂ ਸਮਝਦਾ ਮੇਰੇ ਸਾਥੀਆਂ ਵਾਸਤੇ ਵੀ ਇਹ ਜਿਹੜੀ ਖਬਰ ਆ, ਬਹੁਤ ਖੁਸ਼ੀ ਦੀ ਖਬਰ ਆ।
ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਵਿਕਾਸ ਕਾਰਜ ਜਿਹੜੇ ਕਿ ਕਾਰਪੋਰੇਸ਼ਨ ਵੱਲੋਂ ਕਰਵਾਏ ਜਾ ਰਹੇ ਨੇ ਜਾਂ ਕਰਵਾਏ ਜਾਣਗੇ?
ਦੇਖੋ, ਉਹ ਆਲਰੇਡੀ ਪਹਿਲੇ ਹੀ ਪੰਦਰਾਂ ਪੰਦਰਾਂ ਲੱਖ ਦੇ ਕੰਮ ਚੱਲ ਰਹੇ ਆ ਅਤੇ ਉਹ ਹੌਲੀ ਹੌਲੀ ਥੋੜ੍ਹੇ ਸਟਾਰਟ ਹੋਏ। ਪਿੱਛੇ ਜਿਹੇ ਥੋੜ੍ਹੀਆਂ ਕੁਛ ਅੜਚਨਾਂ ਵਗੈਰਾ ਆਈਆਂ, ਉਹਨਾਂ ਨੂੰ ਅਸੀਂ ਦੂਰ ਕਰਕੇ ਅਤੇ ਉਹ ਕੰਮ ਜਿਹੜੇ ਸੁਚਾਰੂ ਰੂਪ 'ਚ ਹੋਣ ਜਾ ਰਹੇ ਆ। ਅਤੇ ਮੈਂ ਸਮਝਦਾ ਮੇਰੇ ਸਾਥੀਆਂ ਨੇ ਵੀ ਕੁਛ ਕਹਿਣਾ ਅਤੇ ਇਹ ਆਪਣੇ ਵਿਚਾਰ ਰੱਖਣ।
ਪਹਿਲੇ ਪਿੱਛੇ ਅਸੀਂ ਇਸ ਪ੍ਰੈਸ ਪ੍ਰੈਸ ਕਾਨਫਰੰਸ ਰਾਹੀਂ ਇਹ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਬੈ- ਪੁਰਾਣੇ ਐਸਡੀਐਮ ਕੋਰਟ ਦੀ ਬੈਕ ਸਾਈਡ 'ਤੇ ਜਿਹੜਾ ਇੱਕ ਟਿਊਬਵੈੱਲ ਸੀਗਾ, ਉਹ ਅੱਜ ਤੋਂ ਤੋਂ ਤਕਰੀਬਨ ਤਿੰਨ ਦੋ ਤਿੰਨ ਸਾਲ ਪਹਿਲਾਂ ਬਹਿ ਗਿਆ ਸੀਗਾ। ਉਹਦੇ ਕਰਕੇ ਸਾਡੇ ਪ੍ਰੀਤ ਨਗਰ, ਬਸੰਤ ਕਲੋਨੀ ਦਾ ਕੁਝ ਏਰੀਆ, ਐਸਡੀਐਮ ਕੋਰਟ, ਰਾਮ ਰਾਮਪੁਰਾ ਮੁਹੱਲਾ, ਸਾਰੇ ਮੁਹੱਲਿਆਂ ਦੇ ਵਿੱਚ ਨਾ ਕਾਫੀ ਜ਼ਿਆਦਾ ਪਾਣੀ ਦੀ ਪ੍ਰੋਬਲਮ ਸੀ, ਜਿਹੜਾ ਕਿ ਅੱਜ ਮੇਅਰ ਸਾਹਿਬ ਦੇ ਪ੍ਰਿਆਸਾਂ ਨਾਲ ਅਤੇ ਆਪਣੇ ਕਮਿਸ਼ਨਰ ਸਾਹਿਬ ਦੇ ਪ੍ਰਯਾਸਾਂ ਦੇ ਨਾਲ ਨਾਲ ਜਿਹੜਾ ਪਾਣੀ ਜਿਹੜਾ ਕਿ ਸਾਨੂੰ ਅੱਜ ਦੋ ਤਿੰਨ ਦਿਨ ਤੱਕ ਉਹ ਸਾਰੇ ਮੁਹੱਲਿਆਂ ਤੱਕ ਪਹੁੰਚ ਜਾਏਗਾ। ਇਹਦਾ ਸਾਰਾ ਹੀ ਸ਼੍ਰੇਅ ਜਿਹੜਾ ਉਹ ਮੇਅਰ ਸਾਹਿਬ ਨੂੰ ਜਾਂਦਾ, ਕਿਉਂਕਿ ਮੇਅਰ ਸਾਹਿਬ ਨੇ ਅਸੀਂ ਮੇਅਰ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਮੁਹੱਲਿਆਂ ਦੇ ਵਿੱਚ ਕਾਫੀ ਜ਼ਿਆਦਾ ਪਾਣੀ ਦੀ ਪ੍ਰੋਬਲਮ ਹੈ। ਮੇਅਰ ਸਾਹਿਬ ਨੇ ਆਪਣੇ ਪ੍ਰਿਆਸਾਂ ਦੇ ਨਾਲ, ਕਮਿਸ਼ਨਰ ਸਾਹਿਬ ਦੀ ਸਲਾਹ ਦੇ ਨਾਲ ਅਤੇ ਆਪਣੇ ਸਮੂਹ ਜਿਹੜੇ ਕਾਰਪੋਰੇਸ਼ਨ ਦੇ ਸਟਾਫ ਦੇ ਨਾਲ ਉਹ ਜਿਹੜਾ ਪਾਣੀ ਦਾ ਟਿਊਬਵੈੱਲ ਜਿਹੜਾ ਲਗਾਇਆ ਔਰ ਅੱਜ ਦੋ ਤਿੰਨ ਦਿਨ ਤੱਕ ਅਸੀਂ ਉਹ ਲੋਕਾਂ ਨੂੰ ਜਿਹੜਾ ਉਸ ਟਿਊਬਵੈੱਲ ਦਾ ਪਾਣੀ ਪਹੁੰਚ ਜਾਏਗਾ, ਜਿਹਦੇ ਕਰਕੇ ਸਾਡੇ ਏਰੀਏ ਦੀ ਕਿੱਲਤ ਜਿਹੜੀ ਆ ਉਹ ਖਤਮ ਹੋ ਜਾਏਗੀ। ਅਤੇ ਮੈਂ ਮੇਅਰ ਸਾਹਿਬ ਦਾ ਇੱਕ ਵਾਰ ਫਿਰ ਬਹੁਤ ਬਹੁਤ ਆਪਣੇ ਦਿਲੋਂ ਸ਼ੁਕਰੀਆ ਅਦਾ ਕਰਨਾ ਕਿ ਲੋਕਾਂ ਨੂੰ ਜਿਹੜਾ ਪੀਣ ਵਾਲਾ ਪਾਣੀ ਵਧੀਆ ਅਤੇ ਸਾਫ਼ ਸੁਥਰਾ ਮਿਲੇਗਾ।
ਮੈਂ ਅੱਜ ਮੇਅਰ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਵੀ ਬੜੇ ਦੇਰ ਤੋਂ ਪੈਂਡਿੰਗ ਮੰਗ ਸਾਡੀ ਜਨਤਾ ਦੀ ਮੰਗ ਸੀ, ਬੜੀ ਜ਼ਰੂਰੀ ਮੰਗ ਸੀ, ਉਹ ਮੇਅਰ ਸਾਹਿਬ ਨੇ ਇਹਨਾਂ ਦੇ ਪ੍ਰਯਾਸਾਂ ਦੇ ਨਾਲ, ਕਮਿਸ਼ਨਰ ਸਾਹਿਬ ਤੇ ਇਹਨਾਂ ਨੇ ਉਹ ਮੰਗ ਨੂੰ ਬੜੇ ਅੱਛੇ ਢੰਗ ਨਾਲ ਕੀਤਾ। ਜਦ ਵੀ ਅਸੀਂ ਇਹਨਾਂ ਕੋਲੋਂ ਆਉਂਦੇ ਹਾਂ, ਕੋਈ ਸਮੱਸਿਆ ਹੁੰਦੀ ਹੈ ਪਬਲਿਕ ਦੀ, ਡਿਵੈਲਪਮੈਂਟ ਦੀ, ਤੇ ਮੇਅਰ ਸਾਹਿਬ ਬੜੇ ਗੌਰ ਨਾਲ ਉਹਦੇ ਤੇ ਵਿਚਾਰ ਕਰਦੇ ਆ ਤੇ ਉਹਨੂੰ ਸਮਾਧਾਨ ਵੀ ਸਾਨੂੰ ਕੱਢ ਕੇ ਦਿੰਦੇ ਆ। ਤੇ ਅੱਜ ਜਿਹੜਾ ਇਹਨਾਂ ਨੇ ਸਮਾਧਾਨ ਕੱਢਿਆ, ਇੱਕ ਨਵਾਂ ਟਿਊਬਵੈੱਲ ਜਿਹੜਾ ਲਾਗੇ ਦਾ ਟਿਊਬਵੈੱਲ ਬੈਠ ਗਿਆ ਸੀ, ਐਸਡੀਐਮ ਕੋਰਟ ਦੀ ਬੈਕ ਸਾਈਡ ਵਾਰਡ ਨੰਬਰ ਤੇਰਾਂ ਦੇ ਵਿੱਚ ਉਹ ਸਟੈਬਲਿਸ਼ ਕੀਤਾ ਤੇ ਰੀਸੈਂਟਲੀ ਉਹ ਇੱਕ ਦੋ ਦਿਨਾਂ ਦੇ ਵਿੱਚ ਪਬਲਿਕ ਨੂੰ ਸਮਰਪਿਤ ਹੋਣ ਜਾ ਰਿਹਾ ਹੈ। ਤੇ ਮੈਂ ਕਹਿੰਦਾ ਲੋਕਾਂ ਦੀ ਬੜੀ ਪੈਂਡਿੰਗ ਮੰਗ। ਮੇਅਰ ਸਾਹਿਬ, ਅਸੀਂ ਤਹਿ ਦਿਲ ਤੋਂ ਤੁਹਾਡੇ ਧੰਨਵਾਦੀ ਹਾਂ ਭਈ ਤੁਸੀਂ ਬੜੇ ਹੀ ਅਣਥੱਕ ਪ੍ਰਯਤਨਾਂ ਦੇ ਨਾਲ ਕੰਮ ਕਰਦੇ ਹੋ। ਜਦੋਂ ਵੀ ਸਾਨੂੰ ਕੋਈ ਕਿਤੇ ਅੜਚਨ ਆਉਂਦੀ ਹੈ ਤੇ ਮੇਅਰ ਸਾਹਿਬ ਉੱਥੇ ਇੱਕ ਚਟਾਨ ਦੀ ਤਰ੍ਹਾਂ ਸਾਡੇ ਨਾਲ ਖੜ੍ਹੇ ਹੁੰਦੇ ਨੇ ਔਰ ਸਾਡੀਆਂ ਔਰ ਪਬਲਿਕ ਦੀਆਂ ਜਿਹੜੀਆਂ ਦੁਸ਼ਵਾਰੀਆਂ ਨੇ, ਉਹਨਾਂ ਨੂੰ ਦੂਰ ਕਰਨ ਦੇ ਵਿੱਚ ਸਾਡਾ ਪੂਰਾ ਯਤਨ, ਸਾਡਾ ਸਾਥ ਦਿੰਦੇ ਨੇ। ਮੈਂ ਮੇਅਰ ਸਾਹਿਬ ਦਾ ਇੱਕ ਵਾਰੀ ਫ- ਫਿਰ ਆਪਣੇ ਤਹਿ ਦਿਲੋਂ ਧੰਨਵਾਦੀ ਹਾਂ, ਕਮਿਸ਼ਨਰ ਸਾਹਿਬ ਦਾ ਵੀ ਧੰਨਵਾਦੀ ਹਾਂ ਭਈ ਉਹ ਬੜੇ ਸਹਿਯੋਗ ਦੇ ਨਾਲ ਇਹ ਕਾਰਪੋਰੇਸ਼ਨ ਦਾ ਕੰਮ ਬੜੇ ਧਿਆਨ ਨਾਲ ਔਰ ਲੋਕਾਂ ਦੇ ਮੱਦੇਨਜ਼ਰ ਰੱਖ ਕੇ ਉਹਨਾਂ ਨੂੰ ਕੰਮ ਕਰਦੇ ਆ। ਇਹਨਾਂ ਸ਼ਬਦਾਂ ਦੇ ਨਾਲ ਮੈਂ ਸਾਰੇ ਆਪਣੇ ਸਾਥੀਆਂ ਦਾ, ਜੁਗਲ ਜੀ ਦਾ, ਅਜੇ ਜੀ ਦਾ, ਡਿਪਟੀ ਮੇਅਰ ਜੀ ਦਾ, ਗਣੇਸ਼ ਮਹਾਜਨ ਜੀ ਦਾ, ਜਿੰਨੀ ਜੀ ਦਾ, ਸਾਰਿਆਂ ਦਾ ਧੰਨਵਾਦੀ।
ਮੇਅਰ ਸਾਹਿਬ ਦੇ ਔਰ ਕਮਿਸ਼ਨਰ ਸਾਹਿਬ ਦੇ ਕਿ ਜਿਨ੍ਹਾਂ ਦੇ ਬਦੌਲਤ ਮਿਹਨਤ ਦੇ ਕਾਫੀ ਆਈ ਵੀ ਸਾਡੇ ਪਬਲਿਕ ਨੇ ਬੜੇ ਜ਼ੋਰ ਸਾਡੇ ਤੇ ਵੀ ਪਾਇਆ ਦਾ ਸੀ ਕਿ ਉਹ ਟਿਊਬਵੈੱਲ ਜਿਹੜਾ ਪਹਿਲਾਂ ਬਹਿ ਗਿਆ ਸੀ ਤੇ ਦੁਬਾਰਾ ਨਵਾਂ ਟਿਊਬਵੈੱਲ ਲਗਵਾਇਆ ਜਾਏ, ਔਰ ਮੇਅਰ ਸਾਹਿਬ ਦੇ ਪ੍ਰਯਾਸਾਂ ਨਾਲ ਔਰ ਕਮਿਸ਼ਨਰ ਸਾਹਿਬ ਦੇ ਪ੍ਰਯਾਸ- ਪ੍ਰਯਾਸਾਂ ਨਾਲ ਉਹ ਟਿਊਬਵੈੱਲ ਜਿਹੜਾ ਬਿਲਕੁਲ ਤਿਆਰ ਹੈ, ਔਰ ਇੱਕ ਦੋ ਦਿਨ 'ਚ ਜਿੱਦਾਂ ਹੀ ਮੇਅਰ ਸਾਹਿਬ ਨੇ ਕਿਹਾ ਕਿ ਉਹ ਪਬਲਿਕ ਨੂੰ ਸਮਰਪਿਤ ਕੀਤਾ ਜਾਏਗਾ, ਤਾਂ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਇਹ ਕਿੰਨੇ ਚਿਰ ਦੀ ਸਮੱਸਿਆ ਹੈ ਜਿਹੜੀ ਹੱਲ ਹੋਣ ਜਾ ਰਹੀ ਹੈ?
ਇਹ ਮੇਰੇ ਖਿਆਲ ਦੋ ਤਿੰਨ ਸਾਲ ਤੋਂ ਜਿਹੜਾ ਟਿਊਬਵੈੱਲ ਬਹਿ ਗਿਆ ਦਾ ਸੀ, ਕਦੀ ਵਿੱਚ ਕੁਛ ਡਿੱਗ ਪੈਂਦਾ ਸੀ, ਕਦੀ ਕੁਛ, ਪਾਣੀ ਸਾਰਾ ਬੰਦ ਹੋ ਗਿਆ ਸੀ, ਤੇ ਇਹ ਉਦੋਂ ਦਾ ਇਹਨਾਂ ਦੇ ਜ਼ੋਰ ਪਾਉਣ ਡੇ ਸੀ ਸਾਰੇ ਜਿਹੜੇ ਲਿਖ ਲਿਖ ਕੇ ਦੇਣ ਡੇ ਸੀ ਇਹਨਾਂ ਨੂੰ।
ਇਸ ਟਿਊਬਵੈੱਲ ਦਾ ਲਾਭ ਕਿਹੜੇ ਕਿਹੜੇ ਖੇਤਰ ਨੂੰ ਮਿਲੇਗਾ?
ਇੱਕ ਤੇ ਮੇਰੇ ਵਾਰਡ ਨੂੰ ਮਿਲੇਗਾ, ਤੇਰਾਂ ਨੰਬਰ ਹੈ, ਇੱਕ ਚੌਦਾਂ ਨੰਬਰ ਹੈ ਤੇ ਇੱਕ ਵੀਹ ਨੰਬਰ ਹੈ, ਇੱਕੀ ਨੰਬਰ, ਬਾਈ ਨੰਬਰ, ਚਾਰ ਪੰਜ ਵਾਰਡ ਜਿਹੜੇ ਵੀ ਉਹਦੇ ਕਨੈਕਟਡ ਹੈ। ਇੱਕ ਇੱਧਰ ਟ- ਆਪਣਾ ਮੇਰਾ ਖਿਆਲ ਹੈ ਜਿਹੜਾ ਗਾੜੀ ਹੱਤੇ ਵਾਲੇ ਪਾਸੇ ਵੀ ਆਉਂਦਾ ਉਹਦਾ ਪਾਣੀ, ਡਲਹੌਜੀ ਰੋਡ ਤੇ ਵੀ ਆਉਂਦਾ ਉਹਦਾ ਪਾਣੀ, ਉਸ ਇਲਾਕੇ ਨੂੰ ਵੀ ਉਹਦਾ ਫਾਇਦਾ ਮਿਲੇਗਾ।
ਪਠਾਨਕੋਟ ਤੋਂ ਕੈਮਰਾਮੈਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।